ਤੁਸੀਂ ਕਹਿ ਰਹੇ ਹੋ ਸੰਗਤ ਦਾ ਪਿਆਰ ਮਿਲ ਰਿਹਾ ਏ, ਪਰ ਸੰਗਤ ਦੀ ਗਿਣਤੀ ਬਹੁਤ ਘੱਟ ਹੈ ਜੀ।
ਅਸੀਂ ਪੰਕਤੀ ਪੜ੍ਹਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਜੇ ਆਪਾਂ ਗੁਰੂ ਮੰਨਦੇ ਹਾਂ, ਜਾਗਤ ਗੁਰੂ ਮੰਨਦੇ ਹਾਂ, ਤੇ ਆਪਾਂ ਫਿਰ ਨਾਲ ਕਿਉਂ ਨਹੀਂ ਚੱਲਦੇ ਪਿਆ ਜੀ?
बनाएंगे कब बनाएंगे? जब उस भाई की शहादत हो लेगी, जब उस भाई का भोग पड़ लेगा।
ਸਾਰੀਆਂ ਸਰਕਾਰਾਂ ਆਉਂਦੀਆਂ ਵਾ, ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਕਿ ਆਪਾਂ ਬੇਅਦਬੀ ਐਸੇ ਸਖਤ ਕਾਨੂੰਨ ਬਣਾਵਾਂਗੇ, ਪਰ ਜਦੋਂ ਕੁਰਸੀ ਤੇ ਬਹਿ ਜਾਂਦੀਆਂ ਨੇ, ਕੁਰਸੀ ਦਾ ਸੱਤਾ ਦਾ ਨਸ਼ਾ ਇੰਨਾ ਜ਼ਬਰਦਸਤ ਹੈ, ਉਹ ਆਮ ਲੋਕਾਂ ਨੂੰ ਫਿਰ ਬਾਅਦ ਚੋਂ ਕੀੜੇ ਮਕੌੜੇ ਸਮਝਣ ਲੱਗ ਪੈਂਦੇ ਨੇ। ਪਰ ਨਵੇਂ ਸਾਲ ਤੇ ਭਗਵੰਤ ਮਾਨ ਨੇ ਬਦਲਾਵ ਲਿਆ ਕੇ ਦਿੱਤਾ ਪੱਤਰਕਾਰ ਵੀਰਾਂ ਵਾਸਤੇ, ਉਹਨਾਂ ਉੱਤੇ ਵੀ ਝੂਠੇ ਪਰਚੇ ਪਾਤੇ ਆ।
ਸਾਡੀ ਪੰਥਕ ਪਾਰਟੀ ਕਹਾਉਣ ਵਾਲੀ ਸੁਖਬੀਰ ਸਿੰਘ ਬਾਦਲ ਪੱਤਰਕਾਰਾਂ ਵਾਸਤੇ ਤਾਂ ਉੱਥੇ ਪਹੁੰਚ ਗਏ, ਪਰ ਗੁਰਜੀਤ ਸਿੰਘ ਖਾਲਸਾ ਜੋ ਗੁਰੂ ਮਹਾਰਾਜ ਵਾਸਤੇ ਬੈਠੇ ਨੇ, ਉਹਨਾਂ ਵਾਸਤੇ ਇੱਕ ਵਾਰ ਟਾਵਰ ਤੇ ਨਹੀਂ ਪਹੁੰਚ ਸਕੇ ਜੀ। ਪੱਤਰਕਾਰਾਂ ਤੇ ਪਰਚਾ ਹੋਇਆ, ਉਹਨਾਂ ਵਾਸਤੇ ਉੱਥੇ ਪਹੁੰਚ ਗਏ ਨੇ ਇਕੱਠ।
ਜੇ ਕੱਲ ਨੂੰ ਕੋਈ ਭਾਣਾ ਵਰਤ ਜਾਂਦਾ, ਫਿਰ ਉਹਦੀ ਦੇਹ ਤੇ ਜਾ ਕੇ ਉਹਨੇ ਕਹਿਣਾ ਪਤਾ ਕੀ ਹੈ, ਵੀਰ ਗੁਰਜੀਤ ਤੇਰੀ ਠੋਕ ਕੇ ਪਹਿਰਾ ਦੇਵਾਂਗੇ ਤੇਰੀ ਸੋਚ ਤੇ, ਹਨਾ। ਦੇਹਾਂ ਤੇ ਜਾ ਕੇ ਬਾਅਦ ਚੋਂ ਰਾਜਨੀਤੀ ਕਰਦੇ ਨੇ, ਇਹਨਾਂ ਤੇ ਰੋਟੀਆਂ ਸੇਕਦੇ ਨੇ, ਪਰ ਜਾਗਦੇ ਦਾ ਮੈਂ ਵੇਖਿਆ ਤੇ ਕੋਈ ਸਾਥ ਨਹੀਂ ਦਿੰਦਾ, ਮਰੇ ਤੋਂ ਬਾਅਦ ਸਾਥ ਦਿੰਦੇ ਨੇ।
ਜਦੋਂ ਕੋਈ ਸੰਘਰਸ਼ ਕਰਦਾ ਉਹਨੂੰ ਕੋਈ ਨਹੀਂ ਸ਼ਲਾਘਾ ਕਰਦਾ, ਉਹ ਜਦੋਂ ਮਰ ਮੁੱਕ ਜਾਂਦਾ ਉਹ ਤੋਂ ਬਾਅਦ ਉਹ ਤੇ ਲੱਗਣ ਲੱਗ ਜਾਂਦੇ ਨੇ ਮੇਲੇ, ਵੱਡੇ ਵੱਡੇ ਜਲਸੇ ਹੁੰਦੇ ਨੇ ਵੀ ਫਲਾਣਾ ਕੰਮ ਕਰਿਆ ਸੀ, ਬੰਦਾ ਸ਼ਹੀਦੀ ਪ੍ਰਾਪਤ ਕਰ ਗਿਆ। ਉਹ ਬਈ ਜਿਉਂਦੇ ਜੀ ਤਾਂ ਆ ਜਾਓ।
ਉਹ ਬਾਨਵੇਂ ਤੇ ਤਰਿਆਨਵੇਂ ਚੁਰਾਨਵੇਂ ਐਮਐਲਏ ਨੇ, ਹਨਾ, ਸਿਰਾਂ ਤੇ ਪੱਗਾਂ ਬੰਨ੍ਹਦੇ ਨੇ, ਪਰ ਵਿਧਾਨ ਸਭਾ ਵਿੱਚ ਗੱਲ ਕਰਨ ਵਾਸਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਸਤੇ ਜਾਂ ਪੰਜਾਬ ਦੇ ਹੱਕਾਂ ਵਾਸਤੇ ਯਾਰ ਤੁਸੀਂ ਇੱਕ ਬਿਆਨ ਨਹੀਂ ਜਾਰੀ ਕਰ ਸਕਦੇ, ਤੁਸੀਂ ਗੱਲ ਹੀ ਨਹੀਂ ਕਰ ਸਕਦੇ, ਕੀ ਫਾਇਦਾ ਤੁਹਾਨੂੰ ਪੰਜਾਬ 'ਚ ਜਿ- ਜਿ- ਜਿਤਾਉਣ ਦਾ?
ਤੇ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੇ ਆ ਵੀ ਮਾਨ ਸਾਹਿਬ, ਸਦਾ ਸਰਕਾਰਾਂ ਨਹੀਂ ਰਹਿੰਦੀਆਂ। ਇਹ ਜਿਹੜੇ ਚੁਟਕਲੇ ਸੁਣਾਉਂਦਾ ਸੀ, ਹੁਣ ਚੁਟਕਲੇ ਤੇਤੇ ਲਾਗੂ ਹੋਏ ਨੇ।
ਸਮਾਣਾ ਟਾਵਰ ਮੋਰਚੇ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਬਹੀਰ ਦੇ ਰੂਪ ਵਿੱਚ ਨਿਕਲਿਆ ਹੈ, ਜੋ ਪੜਾਅ ਬਰ ਪੜਾਅ ਸ੍ਰੀ ਹਰਿਮੰਦਰ ਸਾਹਿਬ ਵੱਲ ਵਧਦਾ ਜਾ ਰਿਹਾ ਹੈ। ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜੀ ਉਹਨਾਂ ਨੇ ਸਵੇਰ ਦੀ ਰਵਾਨਗੀ ਆ ਪਾਈ ਆ। ਸੋ ਸਾਡੇ ਨਾਲ ਰਾਮ ਸਿੰਘ ਰਾਣਾ ਜੀ ਨੇ, ਗੱਲ ਕਰਦੇ ਆ। ਹਾਂਜੀ ਰਾਣਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
हाँ जी हाँ जी, चढ़ती कला, परमात्मा गुरु महाराज का छत्र छाया में चल रहे हैं। और भाई वाहेगुरु वाहेगुरु सतनाम वाहेगुरु के जयकारे लग रहे हैं, एनर्जी बहुत मिलती है। और आज फतेहगढ़ साहब में संगत का जितना प्यार मिला, मैं उनका सबका दिल से धन्यवाद करता हूँ। मेरे प्यारे भाइयों, संगत के बिना कोई भी काम पॉसिबल नहीं है। और संगतों से भी अपील करेंगे, थोड़ा घर से बाहर आओ और इस यात्रा का हिस्सा बनो।
ਮੇਰਾ ਅਗਲਾ ਸਵਾਲ ਇਹੀ ਸੀ ਜੀ, ਤੁਸੀਂ ਕਹਿ ਰਹੇ ਹੋ ਸੰਗਤ ਦਾ ਪਿਆਰ ਮਿਲ ਰਿਹਾ ਏ, ਪਰ ਸੰਗਤ ਦੀ ਗਿਣਤੀ ਬਹੁਤ ਘੱਟ ਹੈ ਜੀ।
चलो, जो आ गए उनका धन्यवाद है, जो नहीं आए उनका भी धन्यवाद है। उनसे ये अपील करेंगे, भाई आप घर बैठे बैठे इस वीडियो को शेयर करो और कमेंट में सरकार को अपील करो।
ਸਰਕਾਰ ਨੂੰ ਅਪੀਲ ਕਰਨ ਦੀ ਲੋੜ ਸੀ, ਜੇ ਸੜਕਾਂ ਤੇ ਲੋਕ ਲਿਕੜੇ ਆਉਂਦੇ ਤਾਂ ਸਰਕਾਰ ਦੀ ਮਜਬੂਰੀ ਬਣਨੀ ਸੀ ਜੀ, ਅਪੀਲ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ।
बस ये हमारे देश का दुर्भाग्य है, क्योंकि जब अच्छे काम के लिए कुछ चलते हैं ना तो बहुत कम लोग होते हैं जो बहुत कम साथ देते हैं।
ਹੂੰ ਜੀ
अगर सभी भाई मिलजुल के, अभी इस भाई को देखो, ये अपाहिज एक टांग से चल रहा है, कितने बड़ा मैसेज है ये।
ਹੂੰ ਹੂੰ
तो सभी से हम तो हाथ जोड़ के विनती कर सकते हैं, चाहे मेरे किसान भाई हैं, चाहे मेरी कोई भी जत्थेबंदी है, सभी से अपील है कि भाई आप ज़्यादा से ज़्यादा इस यात्रा के साथ जुड़ो। ये सर्वधर्म ग्रंथ सम्मान यात्रा है, इसमें अकेला गुरजीत सिंह खालसा कुछ नहीं कर सकता, ना राम सिंह राणा कुछ कर सकता।
ਹੂੰ
सारे भाई साथ आओ और सबका दिल से मतलब हम हाथ जोड़ के रिक्वेस्ट करते हैं, जितने ज़्यादा से ज़्यादा हो सके जुड़ो। ये संगतों का ही काम है, मैं अकेला कुछ नहीं कर सकता ना गुरजीत खालसा।
ਜੀ
जब सारी संगत साथ आएगी तो सब काम फतेह होंगे।
ਜੀ। ਬਲਤੇਜ ਪੰਨੂ ਨੇ ਜੀ, ਮੀਡੀਆ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਬਿਆਨ ਆਇਆ ਜੀ ਕਿ ਬਹੁਤ ਜਲਦ ਇਹ ਕਾਨੂੰਨ ਆ ਜਿਹੜਾ ਉਸ ਤੇ ਸਰਕਾਰ ਕੰਮ ਕਰ ਰਹੀ ਆ, ਸਿਲੈਕਟ ਕਮੇਟੀ ਬਣਾਈ ਆ, ਉਹਨੇ ਰਿਪੋਰਟ ਦੇਣੀ ਆ, ਬਹੁਤ ਜਲਦ ਬਣਾਵਾਂਗੇ। ਜਥੇਦਾਰ ਸਾਹਿਬ ਦੇ ਬਿਆਨ ਤੋਂ ਬਾਅਦ ਉਹਨਾਂ ਨੇ ਬਿਆਨ ਦਿੱਤਾ ਜੀ, ਕਿਸ ਤਰ੍ਹਾਂ ਦੇਖਦੇ ਹੋ?
मेरे भाई जी, ये सरकार पॉलिटिक्स कर रही है, मना तो करी ही नहीं उन्होंने कभी भी, लेकिन बनाया भी तो नहीं ना।
ਹਾਂ
बनाएंगे कब बनाएंगे? जब उस भाई की शहादत हो लेगी, जब उस भाई का भोग पड़ लेगा।
ਹੂੰ ਜੀ
नहीं, मैं सरकारों से भी अपील है हमारी हाथ जोड़ के, आपने कानून बनाना है। पंद्रह जनवरी की आपकी लास्ट डेट है जो टाइम दिया था आपने, और पंद्रह जनवरी को यात्रा ये दरबार साहब पहुंच रही है, तो आपसे हाथ बंद के अपील है कि भाई आप इस कानून को बनाओ ताकि हम जयकारे लगाएं सरकार के भी।
ਜੀ ਹੂੰ ਜੀ
तो हमें तो विनती कर सकते हैं, बाकी चलो सरकारों की मर्जी है, अब जैसे भी है, पहले भी टाइम निकाला है, अब क्यों टाइम निकाल रहे हैं हमारी वो भी समझ नहीं आ रहा।
ਹੂੰ
तो सबसे बड़ी एक ही बात है, सारी संगतें साथ आओ, सरकारें की तो अपने आप फिर साथ होना पड़ेगा सरकारों को।
ਜੀ ਧੰਨਵਾਦ ਜੀ।
जी।
ਸੰਦੀਪ ਸਿੰਘ ਸਨੀ ਜੀ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ? ਉਮੀਦ ਸੀ ਵੀ ਵੱਡੇ ਇਕੱਠ ਹੋਣਗੇ, ਪਰ ਇਕੱਠ ਦੇਖ ਕੇ ਲੱਗ ਰਿਹਾ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਵੀਰ ਨੇ, ਹੁਣ ਕੀ ਵਰਤੀਏ ਜੀ ਲਫ਼ਜ਼
ਗੁਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਪਹਿਲਾਂ ਤਾਂ ਵੇਖੋ, ਮੈਂ ਜਿੰਨੇ ਵੀ ਆਪਣੇ ਕਹਿ ਲਓ ਕਿ ਜਥੇਬੰਦੀਆਂ ਨੇ ਜਾਂ ਆਪਣੇ ਕੀਰਤਨੀ ਜਾਂ ਆਪਣੇ ਢਾਡੀਆਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚਰਨਾਂ ਮਾਧਿਅਮ ਰਾਹੀਂ ਕਿ ਦੇਖੋ, ਇਹ ਵੀ ਜਿਹੜਾ ਗੁਰਜੀਤ ਸਿੰਘ ਟਾਵਰ ਤੇ ਬੈਠਾ, ਉਹ ਕੋਈ ਨਿੱਜੀ ਕਾਰਜ ਵਾਸਤੇ ਨਹੀਂ ਬੈਠਾ। ਅਸੀਂ ਪੰਕਤੀ ਪੜ੍ਹਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਜੇ ਆਪਾਂ ਗੁਰੂ ਮੰਨਦੇ ਆ, ਜਾਗਤ ਗੁਰੂ ਮੰਨਦੇ ਆ, ਤੇ ਆਪਾਂ ਫਿਰ ਨਾਲ ਕਿਉਂ ਨਹੀਂ ਚੱਲਦੇ ਪਏ? ਅੱਜ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਆਵਾਜ਼ ਕਿਉਂ ਨਹੀਂ ਚੱਕਦੇ ਪਏ? ਦੇਖੋ, ਬੇਅਦਬੀ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ ਨਾ। ਸਾਰੀਆਂ ਸਰਕਾਰਾਂ ਆਉਂਦੀਆਂ ਵਾ, ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਕਿ ਆਪਾਂ ਬੇਅਦਬੀ ਵਾਸਤੇ ਸਖਤ ਕਾਨੂੰਨ ਬਣਾਵਾਂਗੇ, ਬੰਦੀ ਸਿੰਘ ਰਿਹਾ ਕਰਾਂਗੇ, ਨਸ਼ੇ ਮੁਕਤ ਕਰਾਂਗੇ, ਹੋਰ ਬੜੇ ਝੂਠੇ ਵਾਅਦੇ ਕਰ ਦਿੰਦੀਆਂ ਸਰਕਾਰਾਂ ਆ ਕੇ। ਪਰ ਜਦੋਂ ਕੁਰਸੀ ਤੇ ਬਹਿ ਜਾਂਦੀਆਂ ਨੇ, ਕੁਰਸੀ ਦਾ ਸੱਤਾ ਦਾ ਨਸ਼ਾ ਇੰਨਾ ਜ਼ਬਰਦਸਤ ਹੈ, ਉਹ ਆਮ ਲੋਕਾਂ ਨੂੰ ਫਿਰ ਬਾਅਦ ਚੋਂ ਕੀੜੇ ਮਕੌੜੇ ਸਮਝਣ ਲੱਗ ਪੈਂਦੇ ਨੇ। ਹੁਣ ਤੁਸੀਂ ਪਿਛਲੇ ਦਿਨੀ ਵੇਖਿਆ ਹੋਏਗਾ, ਨਵਾਂ ਸਾਲ ਦਾ ਦਿਨ ਚੜ੍ਹਿਆ, ਪਰ ਨਵੇਂ ਸਾਲ ਤੇ ਭਗਵੰਤ ਮਾਨ ਨੇ ਬਦਲਾਵ ਲਿਆ ਕੇ ਦਿੱਤਾ ਪੱਤਰਕਾਰ ਵੀਰਾਂ ਵਾਸਤੇ, ਉਹਨਾਂ ਉੱਤੇ ਵੀ ਝੂਠੇ ਪਰਚੇ ਪਾਤੇ ਆ। ਮਤਲਬ ਕਿ ਜਿਹੜਾ ਹੱਕ ਸੱਚ ਦੀ ਆਵਾਜ਼ ਚੁੱਕਦਾ ਕੋਈ ਵੀ ਨੌਜਵਾਨ ਹੈ, ਚਾਹੇ ਪੱਤਰਕਾਰ ਹੈ, ਚਾਹੇ ਕੋਈ ਨੌਜਵਾਨ ਹੈ, ਉਹਦੀ ਆਵਾਜ਼ ਸਰਕਾਰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕਰਦੀ ਪਈ ਹੈ।
ਬਹੁਤ ਵੱਡਾ ਇਹੀ ਗੱਲ ਚੋਂ ਇੱਕ ਸਵਾਲ ਨਿਕਲਦਾ ਜੀ, ਸਾਡੀ ਪੰਥਕ ਪਾਰਟੀ ਕਹਾਉਣ ਵਾਲੀ ਸੁਖਬੀਰ ਸਿੰਘ ਬਾਦਲ ਪੱਤਰਕਾਰਾਂ ਵਾਸਤੇ ਤਾਂ ਉੱਥੇ ਪਹੁੰਚ ਗਏ, ਪਰ ਗੁਰਜੀਤ ਸਿੰਘ ਖਾਲਸਾ ਜੋ ਗੁਰੂ ਮਹਾਰਾਜ ਵਾਸਤੇ ਬੈਠੇ ਨੇ, ਉਹਨਾਂ ਵਾਸਤੇ ਇੱਕ ਵਾਰ ਟਾਵਰ ਤੇ ਨਹੀਂ ਪਹੁੰਚ ਸਕੇ ਜੀ। ਪੱਤਰਕਾਰਾਂ ਤੇ ਪਰਚਾ ਹੋਇਆ, ਉਹਨਾਂ ਵਾਸਤੇ ਉੱਥੇ ਪਹੁੰਚ ਗਏ ਨੇ ਇਕੱਠ 'ਚ।
ਮੈਂ ਉਹੋ ਹੀ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਦੋਂ ਇਹ ਸਰਕਾਰ ਦੇ ਵਿੱਚ ਮੌਜੂਦਾ ਹੁੰਦੇ ਆ ਨਾ, ਉਦੋਂ ਇਹਨਾਂ ਨੂੰ ਮਹਾਰਾਜ ਗੁਰੂ ਗ੍ਰੰਥ ਸਾਹਿਬ ਬਾਰੇ ਕਾਨੂੰਨ ਬਣਾਉਣ ਦਾ ਕੁਝ ਯਾਦ ਨਹੀਂ ਰਹਿੰਦਾ, ਉਦੋਂ ਉਹਨਾਂ ਨੂੰ ਬੰਦੀ ਸਿੰਘਾਂ ਬਾਰੇ ਕੋਈ ਯਾਦ ਨਹੀਂ ਰਹਿੰਦਾ। ਪਰ ਜਦੋਂ ਇਹ ਸੱਤਾ ਤੋਂ ਦੂਰ ਜਾਂਦੇ ਨੇ, ਉਦੋਂ ਬੰਦੀ ਸਿੰਘ ਵੀ ਨਜ਼ਰ ਆ ਜਾਂਦੇ ਨੇ, ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹ ਵੀ ਨਜ਼ਰ ਆ ਜਾਂਦੀ ਹੈ। ਤੇ ਪਰ ਜੇ ਅੱਜ ਨਜ਼ਰ ਆਈ ਵੀ ਹੈ, ਪਰ ਕਮ ਸੇ ਕਮ ਵੀਰ ਗੁਰਜੀਤ ਸਿੰਘ ਵਾਸਤੇ ਹਾਂ ਦਾ ਨਾਰਾ ਤੇ ਮਾਰੋ। ਉਹ ਅੱਜ ਦਾ ਉੱਪਰ ਨਹੀਂ ਬੈਠਾ, ਉਹ ਸਾਲ ਤੋਂ ਉੱਪਰ ਹੋ ਗਿਆ ਵੀਰ ਨੂੰ ਉੱਪਰ ਬੈਠੇ ਨੂੰ। ਪਰ ਕੱਲ ਨੂੰ ਵੀਰ ਨੂੰ ਗੁਰੂ ਰਾਮਦਾਸ ਪਾਤਸ਼ਾਹ ਕਰਨ ਚੜ੍ਹਦੀ ਕਲਾ ਰੱਖੇ, ਜੇ ਕੱਲ ਨੂੰ ਕੋਈ ਭਾਣਾ ਵਰਤ ਜਾਂਦਾ, ਫਿਰ ਉਹਦੀ ਦੇਹ ਤੇ ਜਾ ਕੇ ਉਹਨੇ ਕਹਿਣਾ ਪਤਾ ਕੀ ਹੈ, ਵੀਰ ਗੁਰਜੀਤ ਤੇਰੀ ਠੋਕ ਕੇ ਪਹਿਰਾ ਦੇਵਾਂਗੇ ਤੇਰੀ ਸੋਚ ਤੇ, ਹਨਾ। ਜਿਸ ਤਰ੍ਹਾਂ ਬਾਈ ਦੀਪ ਸਿੱਧੂ ਵਾਰੀ ਇੱਥੇ ਹੀ ਫਤਿਹਗੜ੍ਹ ਸਾਹਿਬ ਵੀ ਕਿੰਨਾ ਇਕੱਠ ਹੋਇਆ ਸੀ, ਉਦੋਂ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ ਫਤਿਹਗੜ੍ਹ ਸਾਹਿਬ। ਇਹ ਸਾਡੇ ਜਿਹੜੇ ਮਤਲਬ ਕਹਿ ਲਓ ਕਿ ਸਿੱਖ ਆਗੂ ਜਿਹਨੂੰ ਮੈਂ ਕਹਿ ਦਿੰਦਾ ਵਾ ਨਾ, ਇਹ ਕਿਤੇ ਨਾ ਕਿਤੇ ਦੇਹਾਂ ਤੇ ਜਾ ਕੇ ਬਾਅਦ ਚੋਂ ਰਾਜਨੀਤੀ ਕਰਦੇ ਨੇ, ਇਹਨਾਂ ਤੇ ਰੋਟੀਆਂ ਸੇਕਦੇ ਨੇ, ਪਰ ਜਾਗਦੇ ਦਾ ਮੈਂ ਵੇਖਿਆ ਤੇ ਕੋਈ ਸਾਥ ਨਹੀਂ ਦਿੰਦਾ, ਮਰੇ ਤੋਂ ਬਾਅਦ ਸਾਥ ਦਿੰਦੇ ਨੇ।
ਭਾਈ ਸਾਹਿਬ, ਇੱਕ ਗੱਲ ਹੋਰ ਆ, ਸਾਡੇ ਸਿੰਗਰ ਨੇ ਜਿਹੜੇ, ਉਹ ਜਦੋਂ ਕਿਸਾਨੀ ਅੰਦੋਲਨ ਸੀ ਉੱਥੇ ਜਾ ਕੇ ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਵਿਆਹਾਂ 'ਚ ਸਾਨੂੰ ਕੰਮ ਮਿਲਦਾ, ਅਸੀਂ ਖਾੜੇ ਲਾਉਂਦੇ ਆ। ਉੱਥੇ ਜਾ ਕੇ ਬੜੀਆਂ ਹੰਬਲੇ ਮਾਰਦੇ ਸੀ ਬਈ ਅਸੀਂ ਨਾਲ ਖੜੇ ਆ। ਗੁਰੂ ਮਹਾਰਾਜ ਦੇ ਬਾਰੇ ਨੂੰ ਇੱਕ ਵੀ ਸਿੰਗਰ ਨਹੀਂ ਆਇਆ ਜੀ। ਕੀ ਗੱਲ, ਗੁਰੂ ਸਾਹਿਬ ਨੇ ਕੁੱਤੇ ਕੰਮਾਂ ਤੋਂ ਮਨਾ ਕਰਿਆ ਵਾ? ਉੱਥੇ ਜਾ ਕੇ ਇਹ ਗੰਦ ਬਕਦੇ ਨੇ, ਖਾੜੇ ਲਾਉਂਦੇ ਨੇ, ਇੱਥੇ ਤਾਂ ਨਹੀਂ ਆ ਰਹੇ।
ਦੇਖੋ, ਮੈਂ ਇੱਥੇ ਤੁਹਾਡੇ ਮਾਧਿਅਮ ਨਾਲ ਸਿੰਗਰ ਭਾਈਚਾਰੇ ਨੂੰ ਵੀ ਕਹਿਣਾ ਚਾਹੁੰਦਾ ਵਾਂ, ਦੇਖੋ ਇਹ ਸਭ ਦਾ ਗੁਰੂ ਹੈ, ਪਰ ਇੱਥੇ ਤੁਹਾਨੂੰ ਇੱਥੇ ਆਉਣਾ ਵੀ ਚਾਹੀਦਾ। ਜੇ ਤੁਸੀਂ, ਆਪਾਂ ਇਹ ਨਹੀਂ ਕਹਿੰਦੇ ਤੁਸੀਂ ਇੱਕ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਨਾਲ ਚੱਲੋ, ਉਹ ਯਾਰ ਤੁਸੀਂ ਇੱਕ ਦਿਨ ਦਾ ਸਮਾਂ ਕੱਢ ਦਿਓ, ਜੇ ਇੱਕ ਦਿਨ ਦਾ ਨਹੀਂ ਇੱਕ ਘੰਟੇ ਦਾ ਸਮਾਂ ਕੱਢੋ, ਪਰ ਆਓ ਜ਼ਰੂਰ। ਗੁਰੂ ਵਾਸਤੇ ਕਮ ਸੇ ਕਮ ਹਾਂ ਦਾ ਨਾਰਾ ਤੇ ਮਾਰੋ ਕਮ ਸੇ ਕਮ ਆ ਕੇ। ਜੇ ਅੱਜ ਆਪਾਂ ਇਹ ਘਰਾਂ 'ਚ ਬੈਠੇ ਰਵਾਂਗੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਕਿੱਥੋਂ ਸੇਫ ਨੇ? ਜੇ ਅਸੀਂ ਗੁਰੂ ਗ੍ਰੰਥ ਮਹਾਰਾਜ ਵਾਸਤੇ ਕੁਝ ਕਰ ਨਹੀਂ ਸਕਦੇ, ਦੋ ਮਿੰਟ ਚੱਲ ਨਹੀਂ ਸਕਦੇ, ਹਾਂ ਦਾ ਨਾਰਾ ਨਹੀਂ ਮਾਰ ਸਕਦੇ, ਫਿਰ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਕਿੱਥੋਂ ਰੁਕੇਗੀ? ਸਰਕਾਰਾਂ ਤਾਂ ਚਾਹੁੰਦੀਆਂ ਵਾ ਕਿ ਬੇਅਦਬੀ ਹੁੰਦੀ ਰਹੇ, ਸਾਡੀ ਰਾਜਨੀਤੀ ਚੱਲਦੀ ਰਹੇ।
ਪਰ ਪੰਨੂ ਸਾਹਿਬ ਦਾ ਬਿਆਨ ਆ ਗਿਆ ਜੀ, ਕਹਿੰਦੇ ਬਹੁਤ ਜਲਦ ਬਣਾਉਣ ਜਾ ਰਹੇ ਆ, ਸਿਲੈਕਟ ਕਮੇਟੀ ਬਣਾਈ ਵੀ ਆ, ਉਹ ਰਿਪੋਰਟ ਸੌਂਪੇ ਜਥੇਦਾਰ ਸਾਹਿਬ ਦੇ, ਜਿਹੜਾ ਉਹਨਾਂ ਨੇ ਪੋਸਟ ਪਾਈ ਆ ਉਹਦੇ ਤੇ ਬਿਆਨ ਆਇਆ ਕਿ ਬਹੁਤ ਜਲਦ ਇਹ ਕਾਨੂੰਨ ਬਣਨ ਜਾ ਰਿਹਾ।
ਦੇਖੋ, ਜਿਹੜੇ ਇਹ ਬਿਆਨ ਦਿੰਦੇ ਆ ਨਾ, ਬਿਆਨ ਦੀ ਅਹਿਮੀਅਤ ਨਹੀਂ ਰੱਖਦੇ। ਹੁਣ ਦੇਖਿਆ ਜਾਵੇ ਜੇ ਇਹ ਬਿਆਨ ਦੇ ਰਹੇ ਨੇ, ਇਹ ਬਿਆਨ ਦੇਣ ਨਾਲੋਂ ਚੰਗਾ ਸਿੱਧਾ ਕਾਨੂੰਨ ਵਿਖਾਓ ਲਿਆ ਕੇ, ਪਾਸ ਹੋ ਗਿਆ ਜੀ, ਸਿੱਖਾਂ ਵਾਸਤੇ ਤੋਹਫਾ ਲੈ ਕੇ ਆਏ ਆ। ਪਹਿਲੀਆਂ ਸਰਕਾਰਾਂ ਤੋਂ ਹੀ ਅੱਕ ਕੇ ਸੜੇ ਹੋਏ ਸੀ, ਤੰਗ ਹੋਏ ਸੀ, ਤਾਂ ਦੀ ਨਵੀਂ ਸਰਕਾਰ ਲਿਆਂਦੀ ਭਗਵੰਤ ਮਾਨ ਦੀ ਸਰਕਾਰ। ਪਰ ਮੈਂ ਵੇਖਦਾ ਵਾਂ ਇਹ ਵੀ ਸਰਕਾਰ ਨੇ ਚਾਰ ਸਾਲ ਤੱਕ ਕੋਈ ਕੰਮ ਨਹੀਂ ਕੀਤਾ। ਇੱਕ ਕੰਮ ਹੀ ਵਿਖਾ ਦਿਓ ਪੰਜਾਬ ਦੇ ਹੱਕਾਂ ਵਾਸਤੇ ਕੋਈ ਕੰਮ ਕੀਤਾ। ਉਹ ਬਾਨਵੇਂ ਤੇ ਤਰਾਨਵੇਂ ਚੁਰਾਨਵੇਂ ਐਮਐਲਏ ਨੇ, ਹਨਾ, ਸਿਰਾਂ ਤੇ ਪੱਗਾਂ ਬੰਨ੍ਹਦੇ ਨੇ, ਪਰ ਵਿਧਾਨ ਸਭਾ ਵਿੱਚ ਗੱਲ ਕਰਨ ਵਾਸਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਸਤੇ ਜਾਂ ਪੰਜਾਬ ਦੇ ਹੱਕਾਂ ਵਾਸਤੇ ਯਾਰ ਤੁਸੀਂ ਇੱਕ ਬਿਆਨ ਨਹੀਂ ਜਾਰੀ ਕਰ ਸਕਦੇ, ਤੁਸੀਂ ਗੱਲ ਹੀ ਨਹੀਂ ਕਰ ਸਕਦੇ, ਕੀ ਫਾਇਦਾ ਤੁਹਾਨੂੰ ਪੰਜਾਬ 'ਚ ਜਿ- ਜਿਤਾਉਣ ਦਾ? ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਜੇ ਆਉਣ ਵਾਲੇ ਜਿਹੜੀ ਦੋ ਹਜ਼ਾਰ ਸਤਾਈ ਹੈ ਨਾ, ਇਹਨਾਂ ਵਿੱਚੋਂ ਸਮਝੋ ਕਿ ਬਾਨਵੇਂ ਹੈ ਨਾ, ਮੇਰਾ ਖਿਆਲ ਨੌ ਵੀ ਐਮਐਲਏ ਜਿੱਤ ਕੇ ਵਿਖਾ ਦੇਣ ਪੰਜਾਬ ਦੇ ਹਲਕੇ ਤੋਂ ਐਤਕੀ।
ਜੀ ਜੀ, ਧੰਨਵਾਦ ਜੀ। ਹੋਰ ਵੀ ਨੇ ਸਿੰਘ ਸਾਹਿਬ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਕੱਠ ਨੂੰ? ਦੇਖ ਕੇ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਦਾ ਜ਼ਮੀਰ ਬਿਲਕੁਲ ਮਰ ਚੁੱਕਿਆ ਹੈ, ਬਿਲਕੁਲ ਨਹੀਂ ਨਿਕਲ ਰਹੇ।
ਅਸੀਂ ਓਟ ਆਸਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੈ ਕੇ ਚੱਲਿਆ, ਕਿਸੇ ਆਮ ਬੰਦੇ ਦਾ ਨਹੀਂ ਲੈ ਕੇ ਚੱਲੇ। ਉਹਦੀ ਛਤਰ ਛਾਇਆ ਹੇਠ ਵਹੀਰ ਚੱਲ ਰਹੀ ਹੈ ਤੇ ਚੱਲਦੀ ਰਹਿਣੀ ਹੈ। ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਮੇਰੇ ਸ਼ਹੀਦਾਂ ਦੇ ਪੁੱਤੋ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਲਈ ਕੁਝ ਨਹੀਂ ਤੁਰ ਸਕਦੇ ਇੱਕ ਦਿਨ ਪੰਦਰਾਂ ਮਿੰਟ ਅੱਧਾ ਘੰਟਾ, ਤੇ ਅੱਗੇ ਕੀ ਕਰਾਂਗੇ? ਤੇ ਬਾਕੀ ਮਾਨ ਸਾਹਿਬ ਮੁੱਖ ਮੰਤਰੀ ਜੀ ਨੇ ਜਿਹੜਾ ਪੰਦਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਤੇ ਛੇ ਮੈਂਬਰੀ ਕਮੇਟੀ ਦੇ ਵਿੱਚ ਦਾਸ ਦਲੀਪ ਸਿੰਘ ਬਿੱਕਰ ਵੀ ਗਏ ਵਿਧਾਨ ਸਭਾ ਦੇ ਵਿੱਚ, ਉਹ ਡਿਸਕਸ ਕੀਤੀ।
ਹੂੰ
ਜਿਹੜਾ ਪੰਨੂ ਸਾਹਿਬ ਬਿਆਨ ਦੇ ਰਹੇ ਆ, ਇਹ ਬਿਆਨ ਨੂੰ ਚੌਦਾਂ ਮਹੀਨੇ ਤੋਂ ਪਹਿਲਾਂ ਨਜ਼ਰ ਨਹੀਂ ਆਇਆ ਇਹਨਾਂ ਨੂੰ।
ਹੂੰ ਹੂੰ
ਇਹਨਾਂ ਨੇ ਇਸ ਮਹੀਨੇ ਦੇ ਵਿੱਚ ਰਿਪੋਰਟ ਪੇਸ਼ ਕਰਨੀ ਹੈ।
ਹੂੰ
ਇਹਨਾਂ ਨਾਲ ਵਿਧਾਨ ਸਭਾ ਦੇ ਵਿੱਚ ਮੀਟਿੰਗ ਕਰਕੇ ਸਾਰੇ ਤੱਥ ਕਲੀਅਰ ਕੀਤੇ ਆ ਵੀ ਚੰਡੀਗੜ੍ਹ ਜਾਣ ਲੱਗਿਆਂ ਆਪਾਂ ਬੈਲਟਾਂ ਕਿਉਂ ਲਾ ਲੈਂਦੇ ਆ, ਕਿਉਂਕਿ ਕਾਨੂੰਨ ਸਖਤ ਆ ਉੱਥੇ।
ਹੂੰ
ਐਦਾਂ ਹੀ ਗੁਰੂ ਗ੍ਰੰਥ ਸਾਹਿਬ ਬਾਰੇ ਕਾਨੂੰਨ ਸਖਤ ਤੋਂ ਸਖਤ ਹੋਣਾ ਚਾਹੀਦਾ। ਭਾਈ ਗੁਰਜੀਤ ਸਿੰਘ, ਉਹਨੇ ਮੀਂਹ, ਹਨੇਰੀ, ਝੱਖੜ, ਤੂਫਾਨ ਆਪਣੇ ਪਿੰਡੇ ਤੇ ਹੰਢਾਏ। ਕਿਤੇ ਇੱਕ ਵਾਰ ਜਾ ਕੇ ਉਹਦਾ ਹਾਲ ਚਾਲ ਪੁੱਛਿਆ, ਉਹਦੇ ਪਰਿਵਾਰ ਦਾ ਹਾਲ ਚਾਲ ਪੁੱਛਿਆ?
ਸੁਖਵੀਰ ਸਿੰਘ ਬਾਦਲ ਕੱਲ ਪੱਤਰਕਾਰਾਂ ਦੇ ਧਰਨੇ 'ਚ ਤਾਂ ਪਹੁੰਚ ਗਏ ਜੀ, ਕਹਿੰਦੇ ਗਲਤ ਹੋਇਆ, ਪਰ ਗੁਰੂ ਗ੍ਰੰਥ ਸਾਹਿਬ ਵਾਸਤੇ ਇੱਕ ਸਿੰਘ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਟਾਵਰ ਤੇ ਬੈਠਾ, ਉਹਦੇ ਬਾਰੇ ਇੱਕ ਵਾਰ ਨਹੀਂ ਪਹੁੰਚੇ, ਕੋਈ ਗੱਲ ਵੀ ਨਹੀਂ ਕਰੀ ਆਪਣੇ ਮੂੰਹੋਂ।
ਅਸੀਂ ਤਾਂ ਵੱਡੇ ਲੀਡਰ ਨੇ, ਵੱਡੀਆਂ ਸੋਚਾਂ ਨੇ, ਅਸੀਂ ਗੁਰੂ ਗ੍ਰੰਥ ਸਾਹਿਬ ਲਈ ਜਾਨ ਦੇ ਵੀ ਸਕਦੇ ਹਾਂ ਤੇ ਲੈ ਵੀ ਸਕਦੇ ਹਾਂ।
ਪਰ ਉਹ ਪੰਥਕ ਨੇ ਜੀ, ਕਹਿੰਦੇ ਅਸੀਂ ਪੰਥਕ ਹਾਂ।
ਪੰਥਕ ਠੀਕ ਆ, ਉਹਨਾਂ ਨੂੰ ਮੁਬਾਰਕ ਜਿੰਨੇ ਕੁ ਪੰਥਕ ਹੈਗੇ ਆ, ਆਪ ਭਲੀ ਪੰਥੀ ਜਾਣਦੇ ਹੋ, ਪਰ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਦਾ ਹੀ ਧੰਨਵਾਦ ਕਰਾਂਗੇ ਤੇ ਸ਼੍ਰੀ ਮਤਲਬ ਗੁਰਦੁਆਰਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਗਦੀਸ਼ ਸਿੰਘ ਝਿੰਡਾ ਪ੍ਰਧਾਨ ਜੀ ਆ, ਉਹ ਬਹੁਤ ਵਧੀਆ ਸਹਿਯੋਗ ਦੇ ਰਹੇ ਆ।
ਹੂੰ
ਉਹਨਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਉਹੀ ਨਿੱਤਰ ਕੇ ਸਾਹਮਣੇ ਆਏ ਆ। ਤੇ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਜੀ ਨੇ ਜੋ ਬਿਆਨ ਦਿੱਤਾ ਸੰਗਤਾਂ ਨੂੰ ਵੀ, ਉਹ ਵੀ ਸ਼ਲਾਘਾਯੋਗ ਹੈ, ਉਹਨਾਂ ਦਾ ਧੰਨਵਾਦ ਕਰਨੇ ਆ।
ਜੀ ਜੀ ਜੀ
ਤੇ ਬਾਕੀ ਇਹ ਤਾਂ ਵਹੀਰ ਚੱਲਣੀ ਹੈ ਅੱਗੇ, ਪੰਦਰਾਂ ਤਰੀਕ ਨੂੰ ਪਹੁੰਚਣਾ, ਚੌਦਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏਗਾ ਦਰਬਾਰ ਸਾਹਿਬ ਤੇ ਸੋਲਾਂ ਨੂੰ ਭੋਗ ਪਏਗਾ।
ਹੂੰ
ਉਹ ਤੋਂ ਬਾਅਦ ਅਗਲੀ ਨੈਕਸਟ ਰੂਪਰੇਖਾ ਜਿਹੜੀ ਉਹ ਤਿਆਰ ਕਰ ਲਾਂਗੇ। ਤੇ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੇ ਆ ਵੀ ਮਾਨ ਸਾਹਿਬ, ਸਦਾ ਸਰਕਾਰਾਂ ਨਹੀਂ ਰਹਿੰਦੀਆਂ, ਤੇ ਜਿਹੜੇ ਚੁਟਕਲੇ ਸੁਣਾਉਂਦਾ ਸੀ, ਹੁਣ ਚੁਟਕਲੇ ਤੇਤੇ ਲਾਗੂ ਹੋਏ ਨੇ। ਜੇ ਗੁਰੂ ਗ੍ਰੰਥ ਸਾਹਿਬ ਬਾਰੇ ਤੁਸੀਂ ਕਾਨੂੰਨ ਨੂੰ ਸਖਤ ਬਣਾ ਦਿਓਗੇ, ਰਹਿੰਦੀ ਦੁਨੀਆ 'ਚ ਤੇਰਾ ਨਾਂ ਰਹੇਗਾ।
ਜੀ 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 ਧੰਨਵਾਦ ਜੀ। ਸੋ ਹੋਰ ਵੀ ਨੇ ਵੀਰ। ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਰਾਜਕੁਮਾਰ ਰਾਣਾ, ਪਟਿਆਲੇ ਤੋਂ ਜੀ।
ਰਾਣਾ ਜੀ, ਵਹੀਰ ਚੱਲ ਰਹੀ ਹੈ ਜੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਲੈ ਕੇ ਸੰਗਤਾਂ ਨਾਲ ਸਤਿਕਾਰ ਦੇ ਨਾਲ ਚੱਲ ਰਹੀਆਂ ਨੇ, ਪਰ ਬਹੁਤ ਘੱਟ ਸੰਗਤਾਂ ਨੇ ਜਿਹੜੀਆਂ ਦਿਖਾਈ ਦੇ ਰਹੀਆਂ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ, ਸੰਗਤਾਂ ਚਾਹੇ ਘੱਟ ਚੱਲ ਰਹੀਆਂ ਨੇ, ਪਰ ਜਿਹੜੇ ਚੱਲ ਰਹੇ ਨੇ ਉਹਨਾਂ 'ਚ ਜਜ਼ਬਾ ਪੂਰਾ ਜੀ।
ਹੂੰ ਹੂੰ
ਅਸੀਂ ਭਾਈ ਗੁਰਜੀਤ ਸਿੰਘ ਖਾਲਸਾ ਜਿਹੜਾ ਟਾਵਰ ਤੇ ਬੈਠਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਸਾਰੇ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਲਈ ਸਖਤ ਕਾਨੂੰਨ ਦੀ ਮੰਗ ਕਰ ਰਿਹਾ।
ਹੂੰ
ਜਿੱਦਣ ਦਾ ਸਾਨੂੰ ਪਤਾ ਲੱਗਿਆ, ਬੇਸ਼ੱਕ ਅਸੀਂ ਹਿੰਦੂ ਆ, ਪਰ ਅਸੀਂ ਲਗਾਤਾਰ ਲਗਾਤਾਰ ਦੋ ਮਹੀਨੇ ਤੋਂ ਨਾਲ ਨਾਲ ਹੈ, ਅਸੀਂ ਕੋਈ ਕੰਮ ਨਹੀਂ ਕਰਿਆ ਆਪਣਾ।
ਹੂੰ ਹੂੰ ਹੂੰ
ਆਹ ਜਿੰਨੇ ਮੇਰੇ ਵੀਰ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ, ਜਿੱਦਣ ਦੇ ਅਸੀਂ ਚੱਲੇ ਆ, ਜਦੋਂ ਇਹਨਾਂ ਦਾ ਪਹਿਲਾ ਸੀਗਾ
ਹੂੰ
ਤੇ ਉਸ ਤੋਂ ਬਾਅਦ ਫਿਰ ਬਾਰਾਂ ਤਰੀਕ ਨੂੰ ਹੋਇਆ, ਤੇ ਹੁਣ ਵੀ ਅਸੀਂ ਲਗਾਤਾਰ ਤੀਹ ਇਕੱਤੀ ਨੂੰ ਸਮਾਣੇ ਪਹੁੰਚ ਗਏ ਸੀ, ਇੱਕ ਤਰੀਕ ਤੋਂ ਲਗਾਤਾਰ ਨਾਲ ਚੱਲ ਰਹੇ ਯਾਤਰਾ ਦੇ।
ਤੁਸੀਂ ਨਾਲ ਹੋ ਜੀ, ਧੰਨਵਾਦ ਤੁਹਾਡਾ। ਤੇ ਜਿਹੜੇ ਸਾਡੇ ਪੰਥਕ ਕਹਾਉਂਦੇ ਨੇ ਜੀ ਜਾਂ ਗੁਰੂ ਘਰਾਂ ਦੇ ਵਜ਼ੀਰ ਰਾਗੀ ਢਾਡੀ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਗੁਰੂ ਮਹਾਰਾਜ ਦੇ ਓਟ ਆਸਰਾ ਲੈ ਕੇ ਚੱਲਦੇ ਹਾਂ, ਉਹ ਲੋਕ ਕਿਉਂ ਨਹੀਂ ਪਹੁੰਚ ਰਹੇ ਜੀ?
ਦੇਖੋ ਜੀ, ਉਹਨਾਂ ਦੇ ਜ਼ਮੀਰਾਂ ਉਹਨਾਂ ਦੀਆਂ ਜ਼ਮੀਰਾਂ ਸੁੱਤੀਆਂ ਪਈਆਂ ਨੇ। ਅਸੀਂ ਕਿਸੇ ਬਾਰੇ ਕੀ ਗੱਲ ਕਰ ਸਕਦੇ ਹਾਂ? ਅਸੀਂ ਤਾਂ ਜ਼ਮੀਰਾਂ ਨੂੰ ਜਗਾਉਣ ਲਈ ਜਿਹੜੇ ਸਾਡੇ ਜੁਝਾਰੂ ਭਰਾ ਨਿਕਲੇ ਨੇ, ਮਨਦੀਪ ਸਿੰਘ ਜੀ, ਰਾਮ ਸਿੰਘ ਰਾਣਾ ਜੀ ਗੋਲਡਨ ਹੱਟ ਵਾਲੇ, ਤੇ ਹੋਰ ਵਿਕਰ ਜੀ, ਜਿੰਨੇ ਵੀ ਸਾਡੇ ਸਾਥੀ ਨੇ, ਤੁਸੀਂ ਸਾਡੇ ਨਾਲ ਦੇਖਿਆ ਇੱਕ ਮੁੰਡਾ ਹੈਂਡੀਕੈਪਟ ਹਾਕਮ ਸਿੰਘ ਵਿਦੇਸ਼ਾ ਪਟਿਆਲੇ ਤੋਂ, ਉਹ ਲਗਾਤਾਰ ਮਤਲਬ ਇੱਕ ਤਰੀਕ ਤੋਂ ਇੱਕ ਤਰੀਕ ਤੋਂ ਤਾਂ ਚੱਲੇ ਹੀ ਹੈ ਵਹੀਰ 'ਚ, ਉਸ ਤੋਂ ਪਹਿਲਾਂ ਲਗਾਤਾਰ ਉਹ ਇਸ ਮੋਰਚੇ ਦੇ ਨਾਲ ਨਾਲ ਹੈ। ਕਿਉਂ ਸਾਨੂੰ ਪਤਾ ਨਹੀਂ ਸੀ। ਦੇਖੋ, ਅਸੀਂ ਸੱਚ ਕਹਾਂਗੇ, ਸਾਨੂੰ ਅਸੀਂ ਪਟਿਆਲੇ ਰਹਿੰਦੇ ਹਾਂ, ਸਾਨੂੰ ਕਿਸੇ ਨੂੰ ਨਹੀਂ ਸੀ ਪਤਾ ਵੀ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਬੈਠਾ। ਤੇ ਜਦੋਂ ਅਸੀਂ ਹਲਕੀ ਫੁਲਕੀ ਕਿਸੇ ਤੋਂ ਸੁਣਦੇ ਸੀ, ਅਸੀਂ ਸੋਚਿਆ ਕਿਵੇਂ ਕੋਈ ਪਾਣੀ ਦੀ ਟੈਂਕੀ ਤੇ ਬੈਠਾ, ਕੋਈ ਵੈਸੇ ਬੈਠਾ। ਜਦੋਂ ਰਾਮ ਸਿੰਘ ਰਾਣਾ ਜੀ ਗੋਲਡਨ ਹੱਟ ਵਾਲੇ ਆਏ, ਉਹਨਾਂ ਨੇ ਦੱਸਿਆ, ਅਸੀਂ ਗਏ, ਸਾਡਾ ਵੀ ਅੰਦਰੋਂ ਬਲੁੰਦਰਿਆ ਗਿਆ ਵੀ ਕੋਈ ਸਾਡਾ ਭਰਾ, ਦੇਖੋ ਐਡੀ ਤਪੱਸਿਆ। ਅੱਜ ਕੱਲ ਕੋਈ ਵੀ ਬੰਦਾ ਵਿਹਲਾ ਨਹੀਂ ਹੈਗਾ, ਹਰ ਬੰਦੇ ਨੂੰ ਕੋਈ ਨਾ ਕੋਈ ਕੰਮ ਹੈ, ਪਰ ਫਿਰ ਵੀ ਅਸੀਂ ਸਲਾਮ ਸਲੂਟ ਕਰਦੇ ਹਾਂ ਇਹੋ ਜਿਹੇ ਜਜ਼ਬੇ ਵਾਲੇ ਬੰਦਿਆਂ ਦਾ। ਦੇਖੋ, ਜਦੋਂ ਪਹਿਲਾਂ ਵੀ ਇਤਿਹਾਸ ਹੈ, ਜਦੋਂ ਕੋਈ ਸੰਘਰਸ਼ ਕਰਦਾ ਉਹਨੂੰ ਕੋਈ ਨਹੀਂ ਸ਼ਲਾਘਾ ਕਰਦਾ, ਉਹ ਜਦੋਂ ਮਰ ਮੁੱਕ ਜਾਂਦਾ ਉਹ ਤੋਂ ਬਾਅਦ ਉਹ ਤੇ ਲੱਗਣ ਲੱਗ ਜਾਂਦੇ ਨੇ ਮੇਲੇ, ਹੁਣ ਵੱਡੇ ਵੱਡੇ ਜਲਸੇ ਹੁੰਦੇ ਨੇ ਵੀ ਫਲਾਣਾ ਕੰਮ ਕਰਿਆ ਸੀ ਬੰਦਾ ਸ਼ਹੀਦੀ ਪ੍ਰਾਪਤ ਕਰ ਗਿਆ। ਉਹ ਬਈ ਜਿਉਂਦੇ ਜੀ ਤਾਂ ਆ ਜਾਓ। ਅਸੀਂ ਤਾਂ ਬੇਨਤੀ ਕਰਦੇ ਹਾਂ ਸਿੱਖ ਸੰਗਤਾਂ ਸਿੱਖ ਸੰਗਤਾਂ ਨੂੰ ਵੀ ਵੱਧੋ ਵੱਧ ਘੱਟੋ ਘੱਟ ਜੇ ਤੁਹਾਡੇ ਕੋਲ ਪੰਦਰਾਂ ਪੰਦਰਾਂ ਦਿਨ ਨਹੀਂ ਹੈਗੇ, ਪੰਦਰਾਂ ਮਿੰਟ ਕੱਢ ਲਓ। ਜੇ ਅੱਜ ਨਾ ਤੁਸੀਂ ਚੱਲੇ, ਤੁਸੀਂ ਆਪਣੇ ਧਰਮ ਦੇ ਹੈ ਨਹੀਂ। ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਔਰ ਨਾ ਕੋਈ ਸ਼ਿਕਵਾ। ਦੇਖੋ, ਇਹ ਵਾਰ-ਵਾਰ ਅੱਡੀਆਂ ਐਡੇ ਵੱਡੇ ਟੀਚੇ ਨਹੀਂ ਚੱਕੇ ਜਾਂਦੇ, ਕਹਿਣਾ ਤੇ ਕਰਨੇ 'ਚ ਫਰਕ ਹੈ। ਜਿਹੜੇ ਬੰਦੇ ਚੱਲੇ ਨੇ, ਹਰ ਬੰਦੇ ਦਾ ਕੰਮਕਾਰ ਆ, ਕੋਈ ਬੰਦਾ ਵਿਹਲਾ ਨਹੀਂ, ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹਦੇ ਕੋਲ ਜਿੰਨਾ ਵੀ ਸਮਾਂ ਬਾਬਾ ਜੀ ਜ਼ਰੂਰ ਕੱਢੋ।
ਜੀ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜ਼ਰੂਰ ਪਹੁੰਚਣਾ ਚਾਹੀਦਾ ਏ। ਸਵਾਲ ਉਹਨਾਂ ਸਿੰਗਰਾਂ ਨੂੰ ਵੀ ਆ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਵੱਡੀਆਂ ਫੜਾਂ ਮਾਰਦੇ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨ ਸਾਡੇ ਵਿਆਹਾਂ ਦੇ ਵਿੱਚ ਖਾੜੇ ਲਵਾਉਂਦੇ ਨੇ, ਉਹਨਾਂ ਸਿੰਗਰਾਂ ਨੂੰ ਵੀ ਸਵਾਲ ਆ ਕਿ ਉਹ ਗੁਰੂ ਮਹਾਰਾਜ ਦੇ ਹੱਕ ਦੇ ਵਿੱਚ, ਗੁਰੂ ਮਹਾਰਾਜ ਦੇ ਇਕੱਠ ਦੇ ਵਿੱਚ ਤਾਂ ਨਹੀਂ ਆਉਂਦੇ ਕਿ ਗੁਰੂ ਮਹਾਰਾਜ ਨੇ ਕੁੱਤੇ ਕੰਮਾਂ ਤੋਂ ਮਨਾ ਕਰਿਆ ਵਾ। ਸਵਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਆ, ਜਿਹੜੇ ਪੱਤਰਕਾਰਾਂ ਦੇ ਇਕੱਠ 'ਚ ਤਾਂ ਪਹੁੰਚ ਗਏ, ਪਰ ਜਿਹੜਾ ਸਿੰਘ ਗੁਰੂ ਗ੍ਰੰਥ ਸਾਹਿਬ ਦੇ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਕਰ ਰਿਹਾ ਏ, ਉਹਦੇ ਲਈ ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ ਤੱਕ ਨਹੀਂ ਦਿੱਤਾ। ਵੱਡੇ ਸਵਾਲ ਨੇ ਜਿਹੜੇ ਉੱਠਦੇ ਨੇ। ਫਿਲਹਾਲ ਸਰਕਾਰ ਕਦੋਂ ਕਾਨੂੰਨ ਬਣਾਉਂਦੀ ਹੈ, ਇਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।